여러분 안녕하세요. 사시리야카 자, 오늘은 한국에서 정말 특별한 분 왔습니다. 바로 펀자브주 총리님. 네, 방문했습니다. 예. 사시리야카알 मेरे भनो ज ि न ् न 한국ी इस व क 인 त कोरियन या इंडो क 사리알 ਮੰਮੀ ਹਾਂਜੀ ਤੇ ਸਰ ਤੁਸੀਂ ਕੋਰੀਆ ਆਇਓ ਤੇ ਮੈਂ ਤੁਹਾਨੂੰ ਕੋਰੀਅਨ ਵਿੱਚ ਕਿਵੇਂ ਸਸਰੀ ਗੱਲ ਕਹਿੰਦੇ ਨੇ ਉਹ ਮੈਂ ਤੁਹਾਨੂੰ ਸਰ ਸਿਖਾਣਾ ਚਾਹੁੰਦਾ ਹਾਂ ਹਾਂਜੀ ਸਰ ਅਸੀਂ ਕਹਿੰਦੇ ਨੇ ਅਨ ਜਿਹੜਾ ਅਸੀਂ ਅਨ ਖਾਂਦੇ ਆ ਤੇ ਉਹ ਫਰਸਟ ਵਰਡ ਹੈ ਅਨ ਨਿਉਂਗ ਹਾਸੇਓ ਹਸਾ ਅਨ ਨਿਉਂਗ ਹਾਸੇਓ ਅਨ ਨਿਉਂਗ ਹਾਸਿਓ ਸਰ ਤੁਸੀਂ ਤੇ 12 ਮਿੰਟ ਇਸ ਵਾ ਅਨ ਨਿਉਂਗ ਹਾਸੇਓ ਵਾ ਯੋਲਬਨ ਚਿੰਜਾ ਜਾਰਾਸ਼ਿ ਜੋ ਹੰਗੁਕ ਸਾਰਾਮ ਆਨੀਏਓ ਸਰ ਤੁਸੀਂ ਤੇ ਕੋਰੀਅਨ ਵਰਗਾ ਬਿਲਕੁਲ ਅਨ ਨਿਉਂਗ ਹਾਸੇ ਬੋਲਤਾ 12 ਵਾਰ ਵਿੱਚ ਅਨ ਨਿਉਂਗ ਹਾਸਿਓ ਅਨਯੋਂਗ ਹਾਸਿਓ ਤੇ ਮੈਨੂੰ ਵੀ ਬੜੀ ਖੁਸ਼ੀ ਹੈ ਕਿ ਪੰਜਾਬੀਆਂ ਨੇ ਪੂਰੀ ਦੁਨੀਆ ਚ ਕਾਮਯਾਬੀ ਹਾਸਲ ਕੀਤੀ ਹੈ ਡਿਫਰੈਂਟ ਫਿਰ ਫੀਲਡ ਚ ਕਾਮਯਾਬੀ ਹਾਸਲ ਕੀਤੀ ਹੈ ਇੰਜੀਨੀਅਰਿੰਗ ਸਪੋਰਟਸ ਬਟ ਸਾਨੂੰ ਇੱਥੇ ਸਿਓਲ ਦੇ ਵਿੱਚ ਦੱਖਣੀ ਕੋਰੀਆ ਦੇ ਵਿੱਚ ਮੁੰਡਾ ਮਿਲਿਆ ਹੈ ਅਮਨ ਅਮਨ ਅਮਨਦੀਪ ਹਾਂਜੀ ਸਰ ਅਮਨਦੀਪ ਤੇ ਇਹ ਸਾਡਾ ਟਰਾਂਸਲੇਟਰ ਹਾਂਜੀ ਸਰ ਇਹ ਕੋਰੀਅਨ ਲੈਂਗੁਏਜ ਇਹਨੇ ਸਿੱਖੀ 2 ਸਾਲਾਂ ਦੇ ਵਿੱਚ ਦਿੱਲੀ ਨੂੰ ਬਿਲੋਂਗ ਕਰਦਾ ਹੈ ਤੇ ਇਹ ਬਹੁਤ ਐਕਸਪਰਟ ਹੋ ਗਿਆ ਆਪਣੀ ਭਾਸ਼ਾ ਦਾ ਜਿਹੜੀ ਇਹਨੇ ਸਿੱਖੀ ਸੀ ਤੇ ਅੱਜ ਇਹ بڑے بڑے ਜਿਹੜੇ ਡੈਲੀਗੇਸ਼ਨ ਆਉਂਦੇ ਨੇ ਜਾਂ ਕੋਈ ਮੂਵੀਜ਼ ਦੇ ਸਟਾਰ ਆਉਂਦੇ ਨੇ ਜਾਂ ਇੱਥੋਂ ਜਿਹੜੀਆਂ ਕੰਪਨੀਆਂ ਜਾਂ ਇੱਥੋਂ ਜਿਹੜੀਆਂ Netflix ਦੀਆਂ ਮੂਵੀਜ਼ ਵਗੈਰਾ ਬਣਾਉਣ ਵਾਸਤੇ ਜਾਂਦੇ ਨੇ ਉੱਧਰ ਉਹਨਾਂ ਲਈ ਕੰਮ ਕਰਦਾ ਉਹਨਾਂ ਦੇ ਨਾਲ ਜਾਂਦਾ ਸੋ ਜੇ ਮੈਂ ਹੁਣ ਕਵਾਂ ਜੋ ਮੈਂ ਇੱਥੇ ਕੰਮ ਕਰਨ ਆਇਆ ਤਾਂ ਇਹਨੇ ਕੋਰੀਅਨ ਕੰਪਨੀਆਂ ਨੂੰ ਸਾਰਿਆਂ ਨੂੰ ਇਹਨੇ ਟਰਾਂਸਲੇਟ ਕੀਤਾ ਜੇ ਮੈਂ ਹੁਣ ਪੰਜਾਬੀ ਬੋਲਾਂਗਾ ਤਾਂ ਇਹ ਉਹਦੀ ਕੋਰੀਅਨ ਦੇ ਵਿੱਚ ਟ੍ਰਾਂਸਲੇਟ ਟ੍ਰਾਂਸਲੇਸ਼ਨ ਕਰੂ ਸਰ ਇਗਜ਼ਾਮ ਲੈ ਰਹੇ ਨੇ ਮੇਰਾ ਤੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਜਿਹੜਾ ਹੈ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਵਰਦਾਨ ਪ੍ਰਾਪਤ ਧਰਤੀ ਹੈ ਤੁਸੀਂ ਸਾਰੇ ਸਾਡੀ ਪੰਜਾਬ ਦੀ ਧਰਤੀ ਤੇ ਆਓ ਤੁਹਾਡੇ ਕੋਲੇ ਟੈਕਨੋਲੋਜੀ ਹੈ ਲੇਟੈਸਟ ਟੈਕਨੋਲੋਜੀ ਹੈ ਤੁਸੀਂ ਉਹ ਟੈਕਨੋਲੋਜੀ ਉੱਥੇ ਲੈ ਕੇ ਆਓ ਅਸੀਂ ਤੁਹਾਨੂੰ ਉੱਥੇ ਸਕਿਲਡ ਜਿਹੜੇ ਮੁੰਡੇ ਕੁੜੀਆਂ ਨੌਜਵਾਨ ਮੁੰਡੇ ਕੁੜੀਆਂ ਤੁਹਾਨੂੰ ਟੈਲੈਂਟ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਤੇ ਸਾਡੇ ਕੋਲੇ ਟੈਲੈਂਟ ਦੀ ਕੋਈ ਕਮੀ ਨਹੀਂ ਤੇ ਉਹ ਸਾਡੇ ਮੁੰਡੇ ਕੁੜੀਆਂ ਨੂੰ ਵੀ ਉਹਨਾਂ ਦੀ ਡਿਗਰੀ ਮੁਤਾਬਕ ਕੰਮ ਮਿਲੂਗਾ ਤੇ ਨਾਲ ਨਾਲ ਜਿਹੜੀ ਪੰਜਾਬ ਦੀ ਧਰਤੀ ਹੈ ਉਹ ਇੰਨੀ ਵਰਦਾਨ ਪ੍ਰਾਪਤ ਧਰਤੀ ਹੈ ਕਿ ਜਿਹੜਾ ਵੀ ਉੱਥੇ ਆ ਜੇ ਉਹ ਭੁੱਖਾ ਨਹੀਂ ਮਰਦਾ ਉਹਨੂੰ ਘਾਟਾ ਨਹੀਂ ਪੈਂਦਾ ਸੋ ਆਓ ਤੇ ਪੰਜਾਬ ਦੀ ਹੌਸਪਿਟੈਲਿਟੀ ਮੇਜ਼ਬਾਨੀ ਨੂੰ ਇੰਜੋਏ ਕਰੋ ਚਾਹੀ ਜੇ 총리님께서 아주 좋은 말씀드렸습니다. 반잡에 대해서 설명해드렸습니다. 이제 반잡은 약간 종교 쪽인 나라입니다. 또 거기서 이제 저희 종교에 있는 신이 옛날에 엄청 많이 희생했습니다. 그래서 만약에 여기 와서 이제 사업을 하면 아주 좋은 파트너십 될수 있습니다. 왜냐하면. 저희는 이제 기술 필요한 저희는 이제 기술이 있어서 이제 한국에서 어, 준 혁신 그런 거 있잖아요. 그래서 그런 것을 가지고 반잡에 와서 저희는 기술적인 인력을 제공할 수 있습니다. 그래서 한번 와서 거기서 이제 일을 하게 되면 누가 와도 배고프지 않아요. 밥벌이가 너무 쉽습니다. 그래서 꼭 한번 방문하시고 또 사업할 수 있으면 좋겠습니다. 예, 감사합니다. ਪੰਜਾਬ ਦੇ ਵਿੱਚ ਅਸੀਂ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਹਰ ਕਿਸਮ ਦੀ ਫੈਸਿਲਿਟੀ ਹੋਵੇ ਹਰ ਕਿਸਮ ਦੀ ਟੈਕਨੋਲੋਜੀ ਹੋਵੇ ਔਰ ਸਾਡੇ ਸਾਰੇ ਅਫਸਰ ਸਹਿਬਾਨ ਨਾਲ ਆਏ ਨੇ ਇਨਵੈਸਟ ਪੰਜਾਬ ਦੇ ਔਰ ਅਸੀਂ ਜੋ ਪੰਜਾਬ ਦੇ ਲੋਕਾਂ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ ਅਸੀਂ ਉਹਨੂੰ ਨਿਭਾ ਰਹੇ ਹਾਂ ਔਰ ਸੱਚੇ ਦਿਲੋਂ ਪੰਜਾਬ ਦੀ ਸੇਵਾ ਵਾਸਤੇ ਪੰਜਾਬ ਦੀ ਤਰੱਕੀ ਵਾਸਤੇ ਅਸੀਂ ਪੂਰੀ ਦੁਨੀਆ ਦੇ ਵਿੱਚ ਜਾਵਾਂਗੇ ਤੇ ਪੂਰੀ ਦੁਨੀਆ ਦੀ ਟੈਕਨੋਲੋਜੀ ਪੰਜਾਬ ਚ ਆਊਗੀ ਤਾਂ ਪੰਜਾਬ ਜਿਹੜਾ ਦੁਨੀਆ ਦੇ ਨਕਸ਼ੇ ਤੇ ਪਹਿਲਾਂ ਹੀ ਹੈ ਬਹੁਤ ਪਰ ਹੋਰ ਵੀ ਜ਼ਿਆਦਾ ਇੱਕ ਚਮਕਦਾ ਤਰੂ ਦਾ ਤਾਰਾ ਬਣ ਕੇ 참 사실은 이제 반 잡은 총리님이 좀더 환경 잘할 수 있게 더 발전 시키고 싶습니다 그래서 세계에서 일본도 토키오 도갔다 왔고 이제 한국에도 있습니다 그래서 그런 것을 좀 많이 발전시키고 싶습니다 그래서 여러분도 반자브에 와서 이제 사업하면 아주 저희도 큰 도움을 받을 수 있고 여러분도 엄청 많이 움도벌수 있고 그다음에 네, 아주 잘 된다고 생각합니다. 그래서 펀자브는 약간 빈나게 만들고 싶습니다. 네, 이만다리디 아시 ਇੱਕ ए ग ् ज ़ै사 प ल ਇ ਹ ਨ 그 아시 5 ਦ ਿ 5 ਦ 이 ਆਨਲਾਈਨ ਸਿਸਟਮ ਕੁਇ ਦਫਤਰਾਂਚ ਧੱਕੇ ਖਾਨ ਦੀ ਲੋੜ ਨਹੀਂ ਤੇ ਨਾਲ ਸਾਡੇ ਯੂਥ ਨੂੰ ਵੀ ਬਾਹਰਲੇ ਮੁਲਕਾਂ ਚ ਜਾ ਕੇ ਜਿਹੜਾ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਜੇ ਸਾਡੇ ਯੂਥ ਨੂੰ ਸਾਡੇ ਮੁਲਕ ਚ ਡਿਗਰੀ ਮੁਤਾਬਕ ਕੰਮ ਮਿਲ ਜੇ ਸਾਡੇ ਕੋਲੇ ਯੂਨੀਵਰਸਿਟੀਆਂ ਨੇ ਸਾਡੇ ਕੋਲੇ ਬਹੁਤ ਟੌਪ ਦੇ ਇੰਜੀਨੀਅਰ ਕਾਲਜੇਸ ਨੇ ਸਾਡੇ ਕੋਲੇ ਬਹੁਤ ਸਾਰੇ ਇੰਸਟੀਚਿਊਸ਼ਨ ਨੇ ਜਿਹੜੇ ਵਰਲਡ ਲੈਵਲ ਦੇ ਜਿਹੜੇ ਇੰਜੀਨੀਅਰਸ ਵਰਲਡ ਲੈਵਲ ਦੇ ਜਿਹੜੇ ਟੈਲੈਂਟ ਨੂੰ ਜਿਹੜਾ ਪ੍ਰਮੋਟ ਵੀ ਕਰਦੇ ਨੇ ਪੈਦਾ ਵੀ ਕਰਦੇ ਨੇ ਸੋ ਅਸੀਂ ਚਾਹੁੰਦੇ ਆ ਕਿ ਜਦੋਂ ਪੰਜਾਬ 'ਚ ਆਉਂਗੇ ਤਾਂ ਅਸੀਂ ਤੁਹਾਨੂੰ ਮੇਜ਼ਬਾਨੀ ਸਾਡੀ ਮੰਨੀ ਹੋਈ ਹੈ ਵੀ ਆਰ ਨੋਨ ਫਾਰ ਆਰ ਹੌਸਪਿਟੈਲਟੀ ਤੋਂ ਅਸੀਂ ਉਥੇ ਤੁਹਾਨੂੰ ਉਡੀਕਾਂਗੇ ਤੇ ਆਓ ਪੰਜਾਬ ਦੇ ਵਿੱਚ ਨਿਵੇਸ਼ ਕਰੋ ਇਨਵੈਸਟ ਇਨ ਦਾ ਬੈਸਟ ਤੇ ਮੈਨੂੰ ਉਮੀਦ ਹੈ ਕਿ ਬਹੁਤ ਸਾਰੀਆਂ ਕੋਰੀਅਨ ਕੰਪਨੀਆਂ ਜਿਹੜੀਆਂ ਨੇ ਉਹ ਤਿਆਰ ਹੋਈਆਂ ਨੇ ਤੇ ਆ ਕੇ ਉਹ ਪੰਜਾਬ ਦੇ ਵਿੱਚ ਆਪਣੇ ਪ੍ਰੋਜੈਕਟ ਲਾਉਣ ਗਿਆ ਤੇ ਸਾਡੇ ਯੂਥ ਨੂੰ ਖੰਭ ਮਿਲਣਗੇ ਅਸਮਾਨਾਂ ਤੱਕ ਉਡਾਰੀ ਲਾਉਣ ਦੇ ਛੋਈ ਪੰਜਾਬ ਰਾਣੀ ਨੂੰ ਨਹੀਂ ਜੇ ਪੰਜਾਬ ਆ ਉਹ ਸਿੱਖ ਕਿਉਂ 저희 종교에도 그렇고 이제 반자압 주회도 그렇습니다. 저희가 신뢰 위에서 잘 알리는의 네, 주이고 종교입니다. 그래서 만약에 반자이 오면 신뢰가 아주 강하면서 또 그런 말이 하나 있습니다. Invest, invest. 그래서 이거 뭐냐면 최고의 투자 하세요. 그래서 반자에 와서 최고의 투자 하신다고 말을 했습니다. 어, 석도 아까로드 뭐지, 뭐해 가는 거냐? ਕਿ ਪੰਜਾਬ ਜਿਹੜਾ ਉਹ ਜੁਗ-ਜੁਗ ਵਸੇ ਔਰ ਇਹਨਾਂ ਨੇ ਕੰਪਨੀ ਵਾਲਿਆਂ ਨੇ ਬਹੁਤ ਸਾਰੇ ਓਨਰਸ ਨੇ ਇਨਵੈਸਟਰਸ ਨੇ ਸਾਨੂੰ ਦੱਸਿਆ ਕਿ ਪਹਿਲੀ ਵਾਰ ਸਾਨੂੰ ਕਿਸੇ ਨੇ ਆ ਕੇ ਪੰਜਾਬ ਬਾਰੇ ਇਦਾਂ ਦੱਸਿਆ ਸਾਨੂੰ ਗੁਜਰਾਤ ਬਾਰੇ ਪਤਾ ਸੀ ਸਾਨੂੰ ਚੇਨਈ ਬਾਰੇ ਪਤਾ ਸੀ ਸਾਨੂੰ ਬੈਂਗਲੌਰ ਬਾਰੇ ਪਤਾ ਸੀ ਪਰ ਪੰਜਾਬ ਬਾਰੇ ਸਾਨੂੰ ਇਹਨਾਂ ਕੁਝ ਨਹੀਂ ਪਤਾ ਸੀ ਸਾਨੂੰ ਕਿਸੇ ਨੇ ਆ ਕੇ ਦੱਸਿਆ ਨਹੀਂ ਸੋ ਬਹੁਤ ਸਾਰੀ ਪੰਜਾਬੀ ਕਮਿਊਨਿਟੀ ਵੀ ਮਿਲੀ ਇਸ ਤਰ੍ਹਾਂ ਦੇ ਮੁੰਡੇ ਵੀ ਮਿਲੇ ਬਹੁਤ ਸਾਰੇ ਇੰਡੀਅਨ ਡਾਇਸਪੋਰਾ ਦੇ ਜਿੰਨੇ ਵੀ ਮੈਂਬਰਸ ਨੇ ਉਹ ਵੀ ਮਿਲੇ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਪਹਿਲੀ ਵਾਰ ਕੋਈ ਪੰਜਾਬ ਤੋਂ ਚੀਫ ਮਿਨਿਸਟਰ ਤੇ ਉਹਨਾਂ ਦਾ ਕੋਈ ਡੈਲੀਗੇਸ਼ਨ ਇੱਥੇ ਆਇਆ ਤੇ ਉਹਨਾਂ ਨੇ ਆ ਕੇ ਸਾਨੂੰ ਪੰਜਾਬ ਬਾਰੇ ਸਾਰਾ ਕੁਝ ਦੱਸਿਆ ਤੇ ਵੱਡੀਆਂ-ਵੱਡੀਆਂ ਕੰਪਨੀਆਂ ਨੇ ਕਿਹਾ ਕਿ ਅਸੀਂ ਇੱਥੇ ਜ਼ਰੂਰ ਆਵਾਂਗੇ ਤੇ ਸਾਨੂੰ ਉਮੀਦ ਹੈ ਕਿ ਆ ਜਿਹੜਾ ਕੋਰੀਆ ਦਾ 2-3 ਦਿਨ ਦਾ ਸਾਡਾ ਟ੍ਰਿਪ ਹੈ ਇਹ ਪੰਜਾਬ ਲਈ ਕਈ ਸਾਲਾਂ ਤੱਕ ਯਾਦ ਰੱਖਿਆ ਜਾਊਗਾ ਤੇ ਕਿਉਂਕਿ ਬਹੁਤ ਸਾਰੀਆਂ ਲੇਟੈਸਟ ਟੈਕਨੋਲੋਜੀ ਵਾਲੀਆਂ ਦੁਨੀਆ ਨੂੰ ਜਿੱਤਣ ਵਾਲੀਆਂ ਕੰਪਨੀਆਂ ਜਿਹੜੀਆਂ ਨੇ ਉਹ ਪੰਜਾਬ ਚ ਆ ਕੇ ਆਪਣਾ ਹੈੱਡਕੁਆਰਟਰ ਜਾਂ ਆਪਣੀ ਬ੍ਰਾਂਚ ਬਣਾਉਣ ਗਿਆ ਸੋ ਅਨ ਨਿਯੋਂਗੇ ਹਸਿਓ ਤੇ 이, 반자드에서 다시 마지막으로 말씀 드릴 게 하나 있습니다. 이제 총리님이 한국에 온지한 이틀 정도 됐습니다. 또 많은 한국 업체랑 회의했습니다. 그분들께서 뭐라고 하냐면, 이제 인도대에서 이야기할 때 구주라드에서 들었는데, 진네이드에서 들었는데, 반자드에서 잘 몰랐습니다. 그래서 이번에 방문했기 때문에 반자드에서 잘 알게 됐습니다. 그래서 그걸로 이제 총리님이 어떻게 생각하고 있냐면, 다음에는 아마 나중에 미래는 어떻게 보고 있나면 한국은 이제 분사 HQ h e a d q u a r t e r 는 아마 p 자 n 에서 생길까 이렇게 지금 네, 기대하고 있습니다. 그래서 이 방문은 아주 잘 된다고 생각하고 또 앞으로도 잘 되기 바랍니다, 여러분. 감사드립니다. 예. Thank you, sir. 네. o s e 앞으로도 이렇게, to see nature, w h ਸਰ ਮੈਂ 2017 ਵਿੱਚ ਅ ਲੈਂਗੁਏਜ ਸ਼ੁਰੂ ਕੀਤੀ ਸੀ ਤੇ ਮੈਂ 2019 ਤੱਕ ਦਿੱਲੀ 'ਚ ਸਿੱਖੀ ਸੀ ਤੇ ਉਸ ਤੋਂ ਬਾਅਦ ਸਰ ਮੈਂ 5 ਸਾਲ ਦਿੱਲੀ 'ਚ ਬਹੁਤ ਕੰਮ ਕੀਤਾ ਵੱਡੀ ਵੱਡੀ ਕੰਪਨੀਆਂ 'ਚ ਵੀ ਕੰਮ ਕੀਤਾ ਤੇ ਨਾਲੇ ਫ੍ਰੀਲੈਂਸ ਵੀ ਕੀਤਾ ਬੀ ਟੂ ਬੀ ਮੀਟਿੰਗਸ ਕਰਾਈਆਂ ਤੇ ਐ ਸਭ ਕਰਾਇਆ ਉਸ ਤੋਂ ਬਾਅਦ ਸਰ ਮੈਂ ਲਾਸਟ ਈਅਰ ਇੱਕ ਕੋਰੀਅਨ speaking language competition ਹੁੰਦਾ ਤੇ ਉਹ ਮੈਂ ਜਿੱਤਿਆ ਸੀ ਤੇ ਉਹ 88 ਕੰਟਰੀਜ਼ ਦਾ ਸੀ ਜਿਦੇ ਵਿੱਚ 2500 ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ ਤੇ ਮੈਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਸੀ ਤੇ ਮੈਂ ਲਾਸਟ ইয়ার ਕੋਰੀਆ ਆਇਆ ਸੀ ਤੇ ਉਹ ਮੈਂ ਜਿੱਤਿਆ ਤੇ ਜੇ ਹਲੇ ਤੁਸੀਂ ਸਰ ਮੇਰਾ ਨਾਮ Google ਤੇ ਵੀ ਮੇਰਾ ਆਰਟੀਕਲ ਲੱਗਿਆ ਹੈ 네ਵਰ ਤੇ ਵੀ ਮੇਰਾ ਆਰਟੀਕਲ ਲੱਗਿਆ ਮੈਂ ਕੋਰੀਅਨ ਦੀ ਨਿਊਜ਼ ਤੇ ਵੀ ਆਇਆ ਤੇ ਤਾਂ ਕਰਕੇ ਸਰ ਫਿਰ ਮੈਨੂੰ ਸਕਾਲਰਸ਼ਿਪ ਮਿਲੀ ਤੇ ਮੈਂ ਇੱਥੇ ਸਰ ਦੁਬਾਰਾ ਵਨ ਆਫ ਦੀ ਬੈਸਟ ਯੂਨੀਵਰਸਿਟੀਆਂ ਨੂੰ ਸਕਾਲਰਸ਼ਿਪ ਮਿਲੀ ਕਿ ਮੈਂ ਹੋਰ ਕੋਰੀਅਨ ਲੈਂਗੁਏਜ ਆਪਣੀ ਇਨਹਾਂਸ ਕਰ ਸਕਿਆ ਤੇ ਉਸ ਤੋਂ ਇਲਾਵਾ ਸਰ ਮੈਂ ਸ਼ੂਟ ਵੀ ਕੀਤੇ ਨੇ ਇਧਰ ਕੇਬੀਐਸ ਨਾਲ ਕੋਰੀਅਨ ਬ੍ਰੋਡਕਾਸਟਿੰਗ ਚੈਨਲ ਨੇ ਤਾਂ ਕਿ ਮੈਂ ਆਪਣਾ ਸਿੱਖ ਕਲਚਰ ਜਿਹੜੀ ਮੈਂ ਇਹ ਮੇਰੀ ਪਗੜੀ ਹੈ ਮੇਰੀ ਸ਼ਾਨ ਹੈ ਐ ਮੈਂ ਵਿਖਾ ਪਾਵਾਂ ਲੋਕਾਂ ਨੂੰ ਕੋਰੀਅਨ ਲੋਕਾਂ ਨੂੰ ਕਿ ਹਾਂ ਸਾਡਾ ਇਹ ਵਿਰਸਾ ਹੈਗਾ ਤੇ ਉਹ ਮੈਂ ਸਰ ਇਧਰ ਹਿੰਦੀ ਪੰਜਾਬੀ ਇੰਗਲਿਸ਼ ਵਿੱਚ ਨਹੀਂ ਕੋਰੀਅਨ ਵਿੱਚ ਉਹਨਾਂ ਨੂੰ ਦੱਸਦਾ ਕਿ ਇਹ ਕੀ ਹੈਗੀ ਉਹ ਕਹਿੰਦੇ ਨੇ ਐ ਹੈਟ ਹੈਗੀ ਮੈਂ ਕਹਾ ਕਮਲੇ ਉਹ ਹੈਟ ਨਹੀਂ ਹੈਗੀ ਇਹ ਟਰਬਨ ਹੈਗੀ ਇਹ ਪਗ ਹੈਗੀ ਸਾਡੀ ਸ਼ਾਨ ਹੈਗੀ ਇਸ ਤੋਂ ਬਿਨਾ ਸਰਦਾਰ ਹੀ ਨਹੀਂ ਹੈਗਾ ਤੇ ਉਹ ਮੈਂ ਇਧਰ ਸਭ ਨੂੰ ਦੱਸਣਾ ਚਾਹੁੰਦਾ ਸਾਰੇ ਕੋਰੀਅਨਸ ਨੂੰ ਬਹੁਤ ਚੰਗਾ ਲੱਗਿਆ ਸਾਡੇ ਪੰਜਾਬੀ ਬਹੁਤ ਤਰੱਕੀ ਕਰ ਰਹੇ ਨੇ ਮੈਂ ਕਮਨਦੀਪ ਔਰ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਪੰਜਾਬ ਦੀ ਪੰਜਾਬੀ ਦੀ ਔਰ ਪੰਜਾਬੀ ਅੱਦੀ ਜਿਹੜੀ ਹੈ ਉਹ ਇੱਥੇ ਸ਼ਾਨ ਬਣੇ ਰਹੋਗੇ ਤੇ ਆਈ ਵਿਸ਼ ਯੂ ਗੁੱਡ ਲੱਕ ਮੈਂ ਤੁਹਾਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਥੈਂਕ ਯੂ ਸਾਰਾ ਥੈਂਕ ਯੂ so much ਵਾਈ ਗੁਰੂ ਜੀ ਦਾ ਖਾਲਸਾ ਵਾਈ ਗੁਰੂ ਜੀ ਦਾ ਪਤਾ ਹੈ ਅਨਿਓ ਹਸੇਓ ਅਨਿਓ ਹਸੇਓ